ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਵਿੰਦਰ ਕੌਰ ਸੋਹਲ ਅੱਜ ਫਿਰ ਤੁਹਾਡੇ ਨਾਲ ਰੂਬਰੂ ਹੋਈ ਹਾਂ। ਅੱਜ ਤੁਹਾਡੇ ਨਾਲ ਕੁੜੀਆਂ ਬਾਰੇ ਗੱਲ ਕਰੂੰਗੀ, ਫੋਨਾਂ ਬਾਰੇ ਗੱਲ ਕਰੂੰਗੀ, ਮਾਵਾਂ ਬਾਰੇ ਗੱਲ ਕਰੂੰਗੀ। ਆਹ ਫੋਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਚੰਗਾ ਅਸਰ ਹੈ, ਕਿੰਨਾ ਕੁ ਭੈੜਾ ਅਸਰ ਹੈ, ਉਹਦੇ ਬਾਰੇ ਗੱਲ ਕਰੂੰਗੀ। ਉਸ ਤੋਂ ਪਹਿਲਾਂ ਮੈਂ ਕਹਿੰਦੀ ਹਾਂ, ਮੈਂ ਸੋਚਦੀ ਹਾਂ, ਮੇਰੇ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋ, ਚੜ੍ਹਦੀ ਕਲਾ 'ਚ ਹੋ। ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਖੁਸ਼ ਰੱਖੇ, ਤੁਹਾਡੇ ਸਿਰ ਤੇ ਆਪਣਾ ਪਿਆਰ ਭਰਿਆ ਹੱਥ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰ। ਚੜ੍ਹਦੀ ਕਲਾ 'ਚ ਰਹੋ, ਜ਼ਿੰਦਗੀ ਨੂੰ ਮਾਣੋ, ਜ਼ਿੰਦਗੀ ਜੀਣ ਆਏ ਆ, ਜੀ ਕੇ ਜਾਣੀ ਹੈ, ਠੀਕ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇਸ ਫੋਨ ਦਾ। ਸਾਡੀ ਜ਼ਿੰਦਗੀ ਦੇ ਵਿੱਚ ਜ਼ਿਆਦਾਤਰ ਕੁੜੀਆਂ ਔਰ ਮਾਵਾਂ ਹੈ ਜੋ, ਉਹ ਤੁਸੀਂ ਵੀ ਹੋ ਸਕਦੇ ਹੋ, ਮੈਂ ਵੀ ਹੋ ਸਕਦੀ ਹਾਂ, ਪਰ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਹਾਲ ਚਾਲ ਨਹੀਂ ਹੁੰਦਾ। ਕਿਤੇ ਕਿਤੇ ਕੁਝ ਕੁ ਗੱਲਾਂ ਮੈਚ ਕਰਦੀ ਹੋਣਗੀਆਂ ਜ਼ਰੂਰ। ਆਹ ਜਿਹੜਾ ਫੋਨ ਹੈ, ਆਦਮੀ ਤੇ ਬਾਹਰ ਕੰਮ ਕਰਨ ਚਲੇ ਜਾਂਦੇ ਆ। ਦੇਖੋ, ਜਿਹੜੀ ਔਰਤਾਂ ਹੈ, ਉਹਨਾਂ ਨੇ ਆਪਣੇ ਕੰਮ ਕਰਨੇ, ਭਾਵੇਂ ਉਹ ਮੈਂ ਤੁਸੀਂ ਵੀ ਆ ਵਿੱਚ ਕੰਮ ਕਰਦੇ ਫ੍ਰੀ ਹੋਵੋਗੇ, ਕੁੜੀ ਮਾਂ ਨੂੰ ਫੋਨ, ਮਾਂ ਕੁੜੀ ਨੂੰ ਫੋਨ, ਕਦੇ ਉਹ ਕਰ ਰਹੀ ਹੈ ਉਹਨੂੰ, ਕਦੇ ਉਹ ਦੂਜੀ ਕਰ ਰਹੀ ਹੈ, ਠੀਕ ਹੈ। ਪਰ ਜੇ ਤੁਸੀਂ ਕਹੋ, ਮਾਂ ਸੋਚੇ, ਮੇਰੀ ਕੁੜੀ ਦੇ ਘਰਾਂ ਕਿਆ ਹੋ ਰਿਹਾ ਅੱਜ ਦੇ ਸਮੇਂ ਦੇ ਵਿੱਚ, ਤੁਹਾਡਾ ਜਾਣਨਾ ਜ਼ਰੂਰੀ ਨਹੀਂ ਹੈ। ਉਹ ਆਪਣਾ ਦੂਜਾ ਘਰ ਉਹਦਾ ਆਪਣਾ ਹੈ, ਪਤਾ ਹੈ ਉਹਨੂੰ, ਠੀਕ ਹੈ। ਜੇ ਕਿਤੇ ਮਾਵਾਂ ਆਪਣਾ ਇੰਟਰਫੇਅਰ ਨਾ ਕਰੇ ਕੁੜੀਆਂ ਦੇ ਘਰਾਂ ਦੇ ਵਿੱਚ, ਤੇ ਜ਼ਿਆਦਾ ਵਧੀਆ ਰਹੂਗਾ। ਉਹ ਇੰਟਰਫੇਅਰ ਮੇਰਾ ਐ ਨਹੀਂ ਵੀ ਕੋਈ ਲੜਾਈ, ਕੋਈ ਝਗੜਾ, ਨਹੀਂ। ਉਹਨਾਂ ਦੇ ਘਰਾਂ 'ਚ ਕਿਆ ਪੱਕਿਆ ਏ, ਕਿਆ ਖਾਇਆ ਏ, ਕਿੱਥੇ ਗਏ ਐ, ਕੁਛ ਇਸ ਤਰ੍ਹਾਂ ਦੀ ਗੱਲਾਂ ਹੋ ਸਕਦੀਆਂ, ਹੋ ਰਹੀਆਂ। ਇਹਨਾਂ ਗੱਲਾਂ ਦਾ ਸਾਡੀ ਜ਼ਿੰਦਗੀਆਂ ਦੇ ਉੱਪਰ ਬਹੁਤ ਭੈੜਾ ਅਸਰ ਪੈਂਦਾ। ਕੁਛ ਕੁ ਮਾਵਾਂ ਤੇ ਐਂ ਵੀ ਪੁੱਛੂਗੀਆਂ ਫੋਨ ਕਰਕੇ ਵੀ ਤੁਸੀਂ ਕਿਸ ਟਾਈਮ ਉੱਠਦੇ ਐ, ਕਿਸ ਟਾਈਮ ਬੈਠਦੇ ਐ। ਹਰ ਇੱਕ ਬੰਦਾ ਹੈ ਨਾ ਜਿਹੜਾ ਉਹਨਾਂ ਦੇ ਘਰ ਦੇ ਵਿੱਚ, ਉੱਥੇ ਤੱਕ ਦੀ ਗੱਲਾਂ, ਉਹਨਾਂ ਬੰਦਿਆਂ ਤੱਕ ਦੀ, ਉਹਨਾਂ ਔਰਤਾਂ ਤੱਕ ਦੀ ਸਾਰੀ ਗੱਲਾਂ ਪੁੱਛਦੀਆਂ।
ਉਹਨਾਂ ਬਾਰੇ। ਕੁਛ ਕੁ ਮਾਵਾਂ ਤੇ ਇਹੋ ਜਿਹੀ ਵੀ ਦੇਖੀ ਐ ਮੈਂ, ਉਹਨਾਂ ਨੂੰ ਸਲਾਹਾਂ ਵੀ ਦਿੰਦੀ। ਕਈ ਕੁ ਵਾਰ ਕੁੜੀ ਨੇ ਜਿੱਦਾਂ ਆਪਣੇ ਪੇਕੇ ਆਣਾ, ਉਹ ਤਾਏ ਚਾਚੇ ਵੀ ਹੋ ਸਕਦੇ ਆ, ਤਾਏ ਚਾਚਿਆਂ ਦੇ ਘਰਾਂ ਵੀ ਆਣਾ ਹੁੰਦਾ ਕੁੜੀਆਂ ਨੇ। ਕੋਈ ਖੁਸ਼ੀ ਦਾ ਮਾਹੌਲ ਹੈ, ਉੱਥੇ ਕਿਆ ਕੁਛ ਲੈ ਕੇ ਆਣਾ, ਉਹ ਸਲਾਹ ਕੁੜੀ ਆਪਣੀ ਮਾਂ ਨੂੰ ਪੁੱਛ ਰਹੀ ਹੈ। ਗਲਤ ਵੀ ਨਹੀਂ ਹੈ, ਪਰ ਜਦ ਉਹਦੀ ਸੱਸ ਹੈਗੀ ਹੈ ਉਹਦੇ ਘਰ ਦੇ ਵਿੱਚ, ਉਹ ਉਹਨੂੰ ਪੁੱਛੇ, ਪਹਿਲਾਂ ਸੱਸ ਨੂੰ ਪੁੱਛੇ। ਜੇ ਨਹੀਂ ਹੈ, ਕੋਈ ਗੱਲ ਨਹੀਂ, ਉਹ ਗੱਲ ਦੂਜੀ ਹੈ। ਇੱਕ ਮਾਂ ਬੈਠੀ ਆਪਣੇ ਘਰ ਹੈ, ਪਰ ਉਹਦੇ ਜਿਹੜੇ ਦਿਮਾਗ ਹੈ ਨਾ, ਸਾਰਾ ਕੁੜੀ ਦੇ ਘਰ 'ਚ ਪਿਆ ਹੈ। ਉਹ ਕਿਸ ਟਾਈਮ ਕਿਆ ਕਰ ਰਹੀ ਹੈ, ਕਿਸ ਤਰ੍ਹਾਂ ਉਹਨੇ ਆਪਣੇ ਪੇਕੇ ਘਰਾਂ ਦੇ ਵਿੱਚ, ਉਹ ਤਾਏ ਚਾਚਿਆਂ ਦੇ ਘਰਾਂ ਵਿੱਚ ਵੀ ਕਿਆ ਕੁਛ ਲੈ ਕੇ ਆਣਾ ਹੈ, ਸਾਰਾ ਕੁਛ ਦੱਸੂਗੀ। ਜੇ ਇਸ ਤਰ੍ਹਾਂ ਕਿਤੇ ਬਹੂ ਕਰੇ, ਫੇਰ ਇਹਨਾਂ ਨੂੰ ਚੰਗਾ ਨਹੀਂ ਲੱਗਦਾ ਹੈ। ਫੇਰ ਆਹ ਕਹਿ ਦਿੰਦੇ ਆ, ਆਪਣੀ ਮਾਇਆਂ ਨੂੰ ਪੁੱਛਦੇ ਆ। ਪਰ ਜੇ ਕੋਈ ਇਹਨਾਂ ਨੂੰ ਪੁੱਛੇ ਵੀ ਤੁਸੀਂ ਵੀ ਤੇ ਭਾਈ ਆਪਣੀ ਕੁੜੀਆਂ ਨੂੰ ਦੱਸਦੇ, ਆਪਣੀ ਕੁੜੀਆਂ ਨੂੰ ਵੀ ਕਹੋ ਵੀ ਮੈਨੂੰ ਨਹੀਂ ਪੁੱਛਣਾ, ਤੁਹਾਡੇ ਘਰੇ ਤੁਹਾਡੀ ਸੱਸਾਂ ਹੈਗੀਆਂ, ਉਹਨਾਂ ਨੂੰ ਪੁੱਛੋ। ਮੈਂ ਤੁਹਾਡੇ ਘਰ ਦੀ ਕੰਡੀਸ਼ਨ ਨਹੀਂ ਜਾਣਦੀ, ਮੈਂ ਤੁਹਾਡੇ ਘਰ ਦੇ ਹਾਲਾਤ ਨਹੀਂ ਜਾਣਦੀ, ਮੈਨੂੰ ਤੁਹਾਡੇ ਘਰ ਬਾਰੇ ਕੋਈ ਨੌਲੇਜ ਨਹੀਂ, ਨਾ ਮੈਨੂੰ ਜ਼ਰੂਰਤ ਹੈ ਤੁਹਾਡੇ ਘਰ ਦੇ ਵਿੱਚ ਕਿਆ ਕੁਛ ਹੋ ਰਿਹਾ, ਪੂਰੇ ਦਿਨ ਦੇ ਵਿੱਚ ਤੁਸੀਂ ਕਿਆ ਕੁਛ ਕਰਿਆ, ਕਿਆ ਕੁਛ ਨਹੀਂ ਕਰਿਆ। ਤੇ ਜੇ ਬਹੂ ਇਸ ਤਰ੍ਹਾਂ ਪੁੱਛਦੀ ਹੈ ਆਪਣੀ ਮਾਂ ਨਾਲ, ਹਾਲਾਂਕਿ ਉਹ ਦੁੱਖ ਸੁੱਖ ਦੀ ਉਹ ਗੱਲ ਕਰ ਰਹੀ ਹੈ, ਜੇ ਮਾਵਾਂ ਧੀਆਂ ਉਹ ਕਰ ਸਕਦੀਆਂ, ਜੋ ਨੂੰਹ ਬਣ ਕੇ ਆਈ ਵੀ ਹੈ, ਫਿਰ ਉਹ ਵੀ ਤੇ ਆਪਣੀ ਮਾਂ ਨਾਲ ਗੱਲ ਕਰ ਸਕਦੀ ਹੈ। ਧੀਆਂ ਤੇ ਸਾਰੀਆਂ ਹੈ, ਤਾਂ ਹੀ ਬਹੂਆਂ ਬਣੀਆਂ, ਤਾਂ ਹੀ ਸੱਸਾਂ ਬਣੀਆਂ, ਤਾਂ ਹੀ ਦਾਦੀਆਂ ਬਣੀਆਂ ਹੈਂ। ਤੇ ਇਹ ਕਿਤੇ ਨਾ ਕਿਤੇ ਸੋਚ ਹੈ ਨਾ ਜਿਹੜੀ, ਆ ਕਿਤੇ ਨਾ ਕਿਤੇ ਮਾਵਾਂ ਦਾ ਜਿਹੜਾ ਅਸਰ ਹੈ, ਮਾਇਆਂ ਨੂੰ ਬਦਲਣਾ ਪੈਣਾ ਪਹਿਲਾਂ ਆਪਣੇ ਆਪ ਨੂੰ, ਫਿਰ ਤੁਸੀਂ ਬੇਗਾਨੀ ਧੀ ਨੂੰ ਬਦਲੋ। ਠੀਕ ਹੈ? ਤੇ ਤੁਹਾਨੂੰ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਘਰ ਨੂੰ ਕਿਸ ਤਰ੍ਹਾਂ ਸਾਂਭਣਾ ਹੈ, ਕਿਸ ਤਰ੍ਹਾਂ ਉਸ ਘਰ ਦੇ ਵਿੱਚ ਰਹਿਣਾ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਕੰਮ ਕਰਨੇ ਹੈ, ਉਹ ਸੋਚੋ। ਤੁਸੀਂ ਐ ਨਾ ਸੋਚਿਆ ਕਰੋ 8 ਵਜੇ ਤੁਸੀਂ, ਕਈ ਕੁ ਔਰਤਾਂ, ਸਾਰਿਆਂ ਨੂੰ ਨਹੀਂ ਮੈਂ ਕਹਿੰਦੀ ਹੈ, ਸਾਰੇ ਘਰਾਂ ਦਾ ਆਹ ਹਾਲ ਹੈ, ਨਹੀਂ, ਸਾਰਿਆਂ ਦਾ ਨਹੀਂ ਹੋ ਸਕਦਾ। ਕਈ ਕੁ ਤੇ ਬਹੁਤ ਸਾਝਰੇ ਉੱਠਦੀਆਂ ਮਾਵਾਂ, ਤੇ ਤੁਸੀਂ ਆਪਣਾ ਟਾਈਮ ਨਾਲ ਉੱਠੋ, ਗੁਰਦੁਆਰਾ ਸਾਹਿਬ ਜਾਓ। ਸਭ ਤੋਂ ਪਹਿਲਾ ਕੰਮ ਔਰਤ ਦਾ, ਉੱਠ ਕੇ ਨਹਾਓ ਧੋ, ਪਾਠ ਪੂਜਾ ਕਰੋ, ਗੁਰਦੁਆਰਾ ਸਾਹਿਬ ਜਾਓ। ਜੇ ਤੁਸੀਂ ਇਸ ਤਰ੍ਹਾਂ ਕਰਦੇ ਆ, ਬੱਚੇ ਤੁਹਾਨੂੰ ਦੇਖ ਰਹੇ ਹੈ, ਤੁਹਾਨੂੰ ਦੇਖ ਕੇ ਸਿੱਖ ਰਹੇ ਹੈ। ਫਿਰ ਬੱਚੇ ਕੱਲ੍ਹ ਨੂੰ ਕੋਈ ਵੀ ਗਲਤ ਕੰਮ ਨਹੀਂ ਕਰ ਸਕਦੇ। ਬੱਚੇ ਮਾਂ ਬਾਪ ਨੂੰ, ਆਪਣੇ ਦਾਦਾ ਦਾਦੀ ਨੂੰ, ਘਰ ਦੇ ਵਿੱਚ ਹੁਣ ਤੇ ਆਹੀ ਰਿਸ਼ਤੇ ਹੈ, ਆਹੀ ਮੈਂਬਰ ਹੈ, ਹੋਰ ਤੀਸਰਾ ਤੇ ਕੋਈ ਹੈ ਨਹੀਂ, ਕਿਉਂਕਿ ਛੋਟੇ ਛੋਟੇ ਪਰਿਵਾਰ ਹੈ, ਆਹੀ ਦੋ ਰਿਸ਼ਤੇ ਬਚੇ ਹੈ ਬਸ। ਉਹਨਾਂ ਨੂੰ ਦੇਖੋਗੇ, ਉਹਨਾਂ ਕੋਲ ਤੇ ਸਿੱਖੋਗੇ ਸਾਰਾ ਕੁਝ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਆਪਣਾ ਲਾਈਫ ਸਟਾਈਲ ਬਣਾ ਲੈਣਾ ਫਿਰ। ਜੇ ਤੁਸੀਂ ਸਾਰਾ ਦਿਨ ਆਪਣੀ ਕੁੜੀਆਂ ਨੂੰ ਫੋਨ ਮਿਲਾ ਕੇ ਬੈਠੇ ਆ, ਬਾਰੀਆਂ ਬੰਨੀ ਹੋਈ, ਟਾਈਮ ਫਿਕਸ ਕਰੇ ਹੋਏ ਆ, ਸਵੇਰੇ ਉਹਨੂੰ, ਦੁਪਹਿਰ ਨੂੰ ਉਹਨੂੰ, ਸ਼ਾਮ ਨੂੰ ਉਹਨੂੰ, ਤੇ ਬੱਚੇ ਵੀ ਤੇ ਸਾਰਾ ਦਿਨ ਦੇਖ ਰਹੇ ਹੈ ਤੁਹਾਨੂੰ ਸਕੂਲ ਕਾਲਜ ਤੇ ਆ ਕੇ ਵੀ ਤੁਸੀਂ ਸਾਰਾ ਦਿਨ ਫੋਨ ਤੇ ਬੈਠੇ ਹੋ, ਸਕਰੋਲ ਕਰ ਰਹੇ ਹੋ, ਰੀਲਸ ਦੇਖ ਰਹੇ ਹੋ, YouTube ਤੇ ਕਹਾਣੀਆਂ ਸੁਣ ਰਹੇ ਹੋ। ਕਦੀ ਨਹਾ ਧੋ ਕੇ ਸਾਝਰੇ ਉੱਠ ਕੇ ਗੁਟਕਾ ਸਾਹਿਬ ਛੂਹਿਆ? ਕਦੀ ਪਾਠ ਕਰਿਆ ਜਪਜੀ ਸਾਹਿਬ ਦਾ? ਨਹੀਂ। ਤੇ ਬੱਚੇ ਕਿਉਂ ਕਰੂੰਗੇ ਫਿਰ? ਬੱਚੇ ਵੀ ਨਹੀਂ, ਉਮੀਦ ਨਾ ਰੱਖੋ ਤੁਸੀਂ ਵੀ ਬੱਚੇ ਤੁਹਾਨੂੰ ਕੁਛ ਚੰਗਾ ਕਰਕੇ ਦੇਣਗੇ। ਫਿਰ ਤੁਸੀਂ ਭੁੱਲ ਜਾਓ। ਫਿਰ ਤੁਸੀਂ ਕਿਤੇ ਨਾ ਕਿਤੇ ਕਹਿੰਦੇ ਆ, ਮਾਂ ਨੇ ਜਦ ਬੱਚਾ ਕੋਈ ਗਲਤੀ ਹੋ ਜਾਂਦੀ ਹੈ ਬੱਚੇ ਕੋਲ, ਤੇ ਇਹੋ ਜਿਹੀ ਗੱਲ ਨਹੀਂ ਹੈ, ਇਨਸਾਨ ਗਲਤੀਆਂ ਕਰਦਾ ਹੈਗਾ ਹੈ। ਅਸੀਂ ਇਨਸਾਨ ਹਾਂ, ਗਲਤੀਆਂ ਹੁੰਦੀਆਂ, ਸਭ ਕੋਲ ਤੇ ਹੁੰਦੀਆਂ ਕਿਤੇ ਨਾ ਕਿਤੇ। ਪਰ ਜੇ ਇੱਕ ਵਾਰ ਹੋਈ ਗਲਤੀ ਨੂੰ ਛੱਡ ਕੇ ਆਪਾਂ ਉਹ ਤੇ ਕੋਈ ਸਿੱਖ ਲੈ ਲਈਏ, ਉਹ ਗਲਤੀ ਨਹੀਂ ਹੁੰਦੀ। ਦੂਜੀ ਗੱਲ, ਜੇ ਉਹਨੂੰ ਬਾਰ-ਬਾਰ ਜ਼ਿੰਦਗੀ 'ਚ ਰਿਪੀਟ ਕਰ ਰਹੇ ਹਾਂ, ਇਹਦਾ ਮਤਲਬ ਤੁਸੀਂ ਜਾਣ ਕੇ ਕਰ ਰਹੇ ਹੋ, ਠੀਕ ਹੈ? ਤੇ ਤੁਸੀਂ ਆਹ ਨਾ ਸੋਚੋ ਫਿਰ ਵੀ ਬੱਚੇ ਤੁਹਾਡੇ ਬੜੇ ਹੋ ਕੇ ਗੁਰਦੁਆਰਾ ਸਾਹਿਬ ਨਾਲ ਜੁੜੂਗੇ ਜਾਂ ਫਿਰ ਕੋਈ ਪਾਠ ਕਰੂੰਗੇ ਘਰੇ। ਨਹੀਂ, ਆਹ ਚੀਜ਼ਾਂ ਤੁਸੀਂ ਛੋਟੇ ਹੁੰਦੇ ਬੱਚੇ ਨੂੰ ਦਿਖਾਈ ਨਹੀਂ, ਸਿਖਾਈ ਨਹੀਂ, ਤੇ ਬੱਚੇ ਨਹੀਂ ਕਰਨਗੇ। ਫਿਰ ਤੁਸੀਂ ਜਦ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਉਹਨਾਂ ਨਾਲ ਧੱਕਾ ਕਰਦੇ ਆ ਕਿ ਬੱਚੇ ਪਾਠ ਕਰ, ਸਵੇਰੇ ਉੱਠ, ਨਹੀਂ ਕਰੂੰਗੀ। ਦੇਖੋ, ਅੱਜ ਕੱਲ੍ਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਫੈਮਲੀਆਂ ਛੋਟੀਆਂ, ਛੋਟੀ ਫੈਮਲੀਆਂ ਦੇ ਵਿੱਚ ਜੋ ਮੇਰੇ ਵਰਗੀ ਮਾਵਾਂ ਹੈ ਸਾਰੇ, ਉਹਨਾਂ ਨੂੰ ਰਸੋਈ ਦੇ ਵਿੱਚ ਕੰਮ ਕਰਨਾ ਪੈਂਦਾ ਹੈ। ਕੰਮ ਤੇ ਕਰਨੇ ਆ, ਇਹੋ ਜਿਹੀ ਗੱਲ ਨਹੀਂ, ਕੰਮ ਹੀ ਜ਼ਿੰਦਗੀ ਹੈ ਆਪਣੀ। ਕੰਮ ਵੀ ਕਰਨੇ ਆ ਤੇ ਦੁੱਖ ਸੁੱਖ ਵੀ ਆਪਣੇ ਕੱਟਣੇ ਆ, ਆਪਾਂ ਨੇ ਹੱਸ ਕੇ ਕੱਟਣਾ ਹੈ ਸਾਰਾ ਕੁਝ, ਇਹੋ ਜਿਹੀ ਗੱਲ ਨਹੀਂ ਹੈ। ਤੇ ਜਿੱਦਾਂ ਮੇਰੇ ਵਰਗੀ ਮਾਵਾਂ ਹੈ ਨਾ ਜੋ ਸਾਰੇ, ਉਹਨਾਂ ਨੂੰ ਰਸੋਈ ਦੇ ਵਿੱਚ ਅੱਜ ਕੱਲ੍ਹ ਤੇ ਸਫਾਈਆਂ ਦਾ ਹੀ ਬੜਾ ਕੰਮ ਹੈ, ਆਹੀ ਨਹੀਂ ਮੁੱਕਦਾ ਹੈ। ਐਨੇ ਨੂੰ ਬੱਚੇ ਸਕੂਲਾਂ 'ਚ ਤੇ ਕਾਲਜਾਂ 'ਚ ਤੇ ਵਿੱਚ ਵਾਪਸ ਆ ਜਾਂਦੇ ਆ, ਕਈ ਕੁ ਘਰਾਂ ਤੇ ਖਲਾਰਾ ਖਿਲਰਿਆ ਹੀ ਰਹਿੰਦਾ ਹੈ। ਜੋ ਔਰਤਾਂ ਟਾਈਮ ਨਾਲ ਨਹੀਂ ਉੱਠਦੀ, ਆਹ ਉਹਨਾਂ ਦੇ ਘਰਾਂ ਦਾ ਹਾਲ ਹੈ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਕੁਛ ਕੁ ਲੋਕਾਂ ਦੇ ਘਰਾਂ ਦਾ ਹਾਲ ਇਸ ਤਰ੍ਹਾਂ ਦਾ ਅੱਜ ਵੀ ਹੈਗਾ ਆ, ਮੈਂ ਦੇਖਦੀ ਹਾਂ ਆਪਣੇ ਆਸ-ਪਾਸ। ਠੀਕ ਹੈ, ਤੇ ਤੁਸੀਂ ਟਾਈਮ ਰਹਿੰਦੇ ਉੱਠੋ, ਜੋ ਮੈਂ ਵੀ ਹੈਗੀ ਹਾਂ ਵਿੱਚ, ਮੇਰੇ ਬਜ਼ੁਰਗ ਵੀ ਹੈਗੇ ਆ। ਟਾਈਮ ਰਹਿੰਦੇ ਉੱਠੋਗੇ ਤੁਸੀਂ, ਨਹਾਉਂਗੇ ਧੋਉਂਗੇ, ਪਾਠ ਪੂਜਾ ਕਰੋਗੇ, ਗੁਰਦੁਆਰਾ ਸਾਹਿਬ ਜਾਓਗੇ ਜਾਂ ਜਿਹੜੇ ਵੀ ਧਰਮ ਨੂੰ ਤੁਸੀਂ ਪੂਜਦੇ ਆ, ਮੰਨਦੇ ਆ, ਆਪਣਾ ਉਸ ਚੀਜ਼ ਨੂੰ ਧਿਆਓ। ਬੱਚੇ ਤੁਹਾਨੂੰ ਦੇਖੂਗੇ ਤੇ ਬੱਚੇ ਸਿੱਖੂਗੇ। ਫਿਰ ਬੱਚੇ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ, ਸਭ ਕੋਲ ਤੇ ਹੋ ਜਾਂਦੀ ਹੈ, ਤੇ ਜਦ ਬੱਚੇ ਨੂੰ ਅਸੀਂ ਸਮਝਾਉਂਗੇ, ਬੱਚਾ ਸਾਡੀ ਗੱਲ ਵੀ ਮੰਨੂਗਾ। ਇਹੋ ਜਿਹੀ ਗੱਲ ਨਹੀਂ ਹੈ, ਪਰ ਬੱਚੇ ਦਾ ਸਾਡੇ ਨਾਲ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਹ ਇੱਕ ਦਿਮਾਗ ਦੇ ਵਿੱਚ ਪਾ ਲਓ ਗੱਲ, ਆਹ ਬਹੁਤ ਜ਼ਰੂਰੀ ਹੈ। ਇੱਕ ਗੱਲ ਹੋਰ ਮੈਂ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਜ਼ਿਆਦਾ ਟੋਕਾ ਟਾਕੀ ਨਾ ਕਰੋ। ਇੱਕ ਜਾਂ ਦੋ ਵਾਰ ਕਹਿਤੀ ਜਿਹੜੀ ਗੱਲ ਕਹਿਤੀ, ਬਾਰ-ਬਾਰ ਉਸ ਚੀਜ਼ ਨੂੰ ਤੁਸੀਂ ਕਹੋਗੇ, ਆਪਾਂ ਆਪ ਵੀ ਤੰਗ ਹੁੰਦੇ ਹਾਂ, ਬੱਚਾ ਵੀ ਸੁਣ ਸੁਣ ਕੇ ਉਹ ਤੰਗ ਹੁੰਦਾ ਹੈ। ਠੀਕ ਹੈ, ਤੇ ਮੇਰੀ ਗੱਲਾਂ ਆਹ ਸੀਗੀ ਕਿ ਜੋ ਮਾਵਾਂ ਹੈ, ਉਹ ਆਪਣੀ ਕੁੜੀਆਂ ਨੂੰ ਓਨਾ ਕੁ ਫੋਨ ਕਰਨ ਜਿੰਨੇ ਕੁ ਦੀ ਜ਼ਰੂਰਤ ਹੈ।
ਜਿਸ ਤਰ੍ਹਾਂ ਹਾਲ ਚਾਲ ਹੀ, ਹਾਲ ਚਾਲ ਹੀ ਹੈ, ਬਾਕੀ ਤੇ ਕੁਛ ਨਹੀਂ ਹੈ। ਸਾਨੂੰ ਕਿਆ ਲੈਣਾ ਕਿਸੇ ਦੇ ਘਰਾਂ ਤੇ? ਅਸੀਂ ਆਪਣੇ ਘਰਾਂ 'ਚ ਖੁਸ਼ ਹਾਂ, ਦੋ ਟਾਈਮ ਦੀ ਰੋਟੀ ਪਾਣੀ ਖਾ ਰਹੇ ਹਾਂ, ਇਸ ਤੇ ਉੱਪਰ ਕਿਆ ਚਾਹੀਦਾ? ਕੁਛ ਵੀ ਨਹੀਂ। ਸਾਨੂੰ ਤੀਜੇ ਦੀ ਜ਼ਿੰਦਗੀ 'ਚ ਤੇ ਅਸੀਂ ਕੁਛ ਕਰ ਸਕਦੇ ਹਾਂ ਉੱਥੇ? ਜਦ ਅਸੀਂ ਕਰ ਹੀ ਨਹੀਂ ਸਕਦੇ ਤੇ ਇੰਟਰਫੇਅਰ ਕਿਉਂ ਕਰਨਾ? ਆਹ ਮਾਇਆਂ ਵਾਸਤੇ। ਉਹ ਮੈਂ ਵੀ ਹੋ ਸਕਦੀ ਹਾਂ ਆਉਣ ਵਾਲੇ ਟਾਈਮ 'ਚ। ਸਭ ਤੋਂ ਪਹਿਲਾਂ ਤੇ ਮੈਨੂੰ ਹੀ ਹੈ ਗਿਆਨ, ਬਾਕੀਆਂ ਨੂੰ ਬਾਅਦ 'ਚ। ਪਰ ਜੋ ਅੱਜ ਮੈਂ ਦੇਖ ਰਹੀ ਹਾਂ, ਘੰਟਾ ਘੰਟਾ, 2-2 ਘੰਟੇ ਫੋਨਾਂ ਤੇ ਗੱਲਾਂ ਹੀ ਨਹੀਂ ਮੁੱਕਦੀ। ਇਹੋ ਜਿਹੀ ਕਿਹੜੀ ਗੱਲਾਂ ਆ ਰੋਜ਼ ਕਰ ਰਹੇ ਆ ਜਿਹੜੇ? ਇਹਨਾਂ ਫੋਨਾਂ ਨੇ ਘਰ ਹਿਲਾਏ ਪਏ ਆ। ਇਹਨਾਂ ਫੋਨਾਂ ਨੇ ਲੋਕਾਂ ਦੇ ਦਿਮਾਗ ਖਰਾਬ ਕਰੇ ਪਏ ਆ। ਤੇ ਇਸ ਫੋਨ ਨੂੰ ਮੈਂ ਨਹੀਂ ਕਹਿੰਦੀ ਯੂਜ਼ ਨਾ ਕਰੋ, ਕਰੋ, ਐਸੀ ਗੱਲ ਨਹੀਂ। ਆਹ ਸਾਡੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਆ ਫੋਨ ਅੱਜ ਦੇ ਟਾਈਮ ਦੇ ਵਿੱਚ। ਓਨਾ ਕੁ ਯੂਜ਼ ਕਰੋ ਜਿੰਨੇ ਕੁ ਦੀ ਜ਼ਰੂਰਤ ਹੈ। ਇਸ ਫੋਨ ਦੇ ਵਿੱਚ ਬਹੁਤ ਕੁਝ ਚੰਗਾ ਵੀ ਪਿਆ, ਮਾੜਾ ਵੀ ਪਿਆ। ਡਿਪੈਂਡ ਕਰਦਾ ਹੈ ਤੁਹਾਡੇ ਤੇ, ਮੇਰੇ ਤੇ, ਆਪਾਂ ਨੂੰ ਕਿਆ ਚਾਹੀਦਾ ਹੈ, ਸਾਡੇ ਦਿਮਾਗ ਨੂੰ ਕਿਆ ਚਾਹੀਦਾ ਹੈ, ਕਿਸ ਤਰ੍ਹਾਂ ਦੀ ਖੁਰਾਕ ਚਾਹੀਦੀ ਹੈ ਸਾਡੇ ਦਿਮਾਗ ਨੂੰ, ਉਹ ਅਸੀਂ ਲੈਣੀ ਹੈ। ਉਹ ਅਸੀਂ ਆਲੇ ਦੁਆਲੇ ਤੇ ਵੀ ਲੈ ਸਕਦੇ ਹਾਂ, ਆਪਣੇ ਫੋਨ 'ਚ ਤੇ ਵੀ ਲੈ ਸਕਦੇ ਹਾਂ, ਆਪਣੇ ਘਰ ਦੇ ਬਜ਼ੁਰਗਾਂ ਤੇ ਵੀ ਲੈ ਸਕਦੇ ਹਾਂ। ਮੈਂ ਵੀਡੀਓ ਦੇ ਐਂਡ 'ਚ ਆਹੀ ਕਹੂੰਗੀ ਮਾਇਆਂ ਵਾਸਤੇ, ਆਪਣੀ ਕੁੜੀਆਂ ਦੀ ਜ਼ਿੰਦਗੀ ਦੇ ਵਿੱਚ ਐਨੀ ਇੰਟਰਫੇਅਰ ਨਾ ਕਰੋ। ਜੇ ਕਿਤੇ ਬਹੂ ਦੀ ਜ਼ਿੰਦਗੀ ਦੇ ਵਿੱਚ ਉਹਦੀ ਮਾਂ ਇੰਟਰਫੇਅਰ ਕਰਦੀ ਹੈ, ਫਿਰ ਤੁਹਾਨੂੰ ਚੰਗਾ ਨਹੀਂ ਲੱਗਦਾ ਹੈ। ਉਹਨਾਂ ਚੀਜ਼ਾਂ ਕਰਕੇ ਕਲੇਸ਼ ਹੁੰਦਾ ਹੈ ਘਰਾਂ ਦੇ ਵਿੱਚ, ਆਹ ਚੰਗੀ ਗੱਲ ਨਹੀਂ ਹੈ। ਜਦ ਅਸੀਂ ਦੋ ਜਾਂ ਚਾਰ ਜਾਂ ਛੇ ਮੈਂਬਰ ਆਪਣੇ ਘਰ ਦੇ ਵਿੱਚ, ਤੇ ਘਰ ਸਾਡਾ ਹੈ, ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਪਣੇ ਘਰ ਨੂੰ ਠੀਕ ਰੱਖੀਏ। ਸਾਨੂੰ ਕਿਆ ਲੈਣਾ ਦੁਨੀਆ ਦੇ ਵਿੱਚ ਕਿਆ ਕੁਛ ਹੋ ਰਿਹਾ ਹੈ, ਸਾਨੂੰ ਕਿਆ ਲੈਣਾ ਸਾਡੇ ਕੰਧ ਦੇ ਦੂਜੀ ਪਾਰ ਕਿਆ ਕੁਛ ਹੋ ਰਿਹਾ ਹੈ, ਸਾਨੂੰ ਉਸ ਚੀਜ਼ ਤੇ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਬਾਕੀ ਆਪਣੇ ਘਰਾਂ 'ਚ ਖੁਸ਼ ਰਹੋ ਤੁਸੀਂ। ਬਸ ਮੇਰਾ ਅੱਜ ਦਾ ਆਹੀ ਸੁਨੇਹਾ ਹੈ। ਤੇ ਐਂਡ ਦੇ ਵਿੱਚ ਆਹੀ ਗੱਲ ਜ਼ਰੂਰ ਕਹੂੰਗੀ, ਸਾਰੇ ਘਰਾਂ ਦਾ ਆਹ ਮਾਹੌਲ ਨਹੀਂ ਹੁੰਦਾ, ਕਿਤੇ ਨਾ ਕਿਤੇ ਮਾਵਾਂ, ਕਿਤੇ ਨਾ ਕਿਤੇ ਧੀਆਂ ਸਮਝਦਾਰ ਹੈਗੀਆਂ, ਆਪਣੇ ਘਰ ਨੂੰ ਆਪਣੇ ਤਰੀਕਿਆਂ ਨਾਲ ਚਲਾ ਰਹੀਆਂ, ਸਮਝ ਕੇ ਕਦਮ ਚੱਕ ਰਹੀਆਂ, ਉਹ ਵੀ ਚੰਗੀ ਗੱਲ ਹੈ, ਬਹੁਤ ਜ਼ਿਆਦਾ ਚੰਗੀ ਗੱਲ ਹੈ। ਕਿਉਂਕਿ ਕੁੜੀ ਜਦ ਵਿਆਹ ਕੇ ਦੂਜੇ ਘਰ 'ਚ ਆਈ ਹੈ ਤੇ ਉਹਦੀ ਰਿਸਪੌਂਸਿਬਿਲਟੀ ਬਣਦੀ ਹੈ। ਹਾਂ, ਘਰ ਤੇ ਕੋਈ ਨਹੀਂ ਕਹਿੰਦਾ ਵੀ ਆਹ ਕੁੜੀ ਦਾ ਘਰ ਹੈ ਜਾਂ ਨੂੰਹ ਦਾ ਘਰ ਹੈ। ਕੁੜੀ ਨੂੰ ਜ਼ਿਆਦਾ ਕਹੋਗੇ ਪੇਕੇ ਵਾਲੀ ਸਾਈਡ ਵੀ ਹਾਂ, ਆਹ ਘਰ ਕੁੜੀ ਦਾ ਵੀ ਹੈਗਾ ਆ, ਤੇਰਾ ਨਹੀਂ ਹੈਗਾ, ਤੇਰੇ ਦਾਜ 'ਚ ਨਹੀਂ ਲੈ ਕੇ ਆਈ ਆਹ ਚੀਜ਼ਾਂ ਤੂੰ। ਪਰ ਆਪਾਂ ਉਸ ਚੀਜ਼ ਤੇ ਕਦੇ ਫੇਰ ਗੱਲਬਾਤ ਕਰੂੰਗੇ, ਅੱਜ ਨਹੀਂ ਕਰਦੇ। ਅੱਜ ਵਾਸਤੇ ਮੇਰੀ ਗੱਲਬਾਤ ਤੁਹਾਡੇ ਨਾਲ ਇੰਨੀ ਕੁ ਸੀਗੀ। ਆਉਣੇ ਵਾਲੀ ਵੀਡੀਓ ਦੇ ਵਿੱਚ ਫਿਰ ਕਿਸੇ ਨਵੇਂ ਵਿਸ਼ੇ ਤੇ ਗੱਲ ਕਰੂੰਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਪਸੰਦ ਆਉਂਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰੇ ਕਰੋ। ਜਿੱਥੇ ਤੱਕ ਇਹਨਾਂ ਵੀਡੀਓਜ਼ ਦੀ ਜ਼ਰੂਰਤ ਹੈ, ਉੱਥੇ ਤੱਕ ਜ਼ਰੂਰ ਪਹੁੰਚਾਇਆ ਕਰੋ। ਤਦ ਤੱਕ ਮੈਨੂੰ ਸਤਿ ਸ਼੍ਰੀ ਅਕਾਲ ਜੀ।